DEIC, that is Direct Emergency Intervention Centre, ਇਹਦਾ 1 ਕਰੋੜ ਤੇ 30 ਲੱਖ ਦੀ ਲਾਗਤ ਨਾਲ ਇਹਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ ਔਰ ਅੱਜ ਤੋਂ ਇਹ ਕੰਮ ਜਿਹੜਾ ਉਹ ਸ਼ੁਰੂ ਹੋ ਜਾਊਗਾ। ਸੋ ਮੈਨੂੰ ਉਮੀਦ ਆ ਕਿ ਜਿਹੜਾ ਸਾਡਾ 18 ਮਹੀਨੇ ਦਾ ਸਮਾਂ, 9 ਮਹੀਨੇ ਦਾ ਸਮਾਂ ਦਿੱਤਾ, ਉਹ 9 ਮਹੀਨੇ ਦੇ ਵਿੱਚ ਮੈਂ ਏਜੰਸੀ ਨੂੰ ਵੀ ਬੇਨਤੀ ਕਰੂੰਗਾ, ਜਿਹੜੀ ਇਹਦੀ ਐਗਜ਼ੀਕਿਊਟਿਵ ਏਜੰਸੀ ਆ, ਕਿ 9 ਮਹੀਨਿਆਂ 'ਚ ਤਿਆਰ ਕਰਕੇ ਆਪਾਂ ਲੋਕਾਂ ਨੂੰ ਸਮਰਪਿਤ ਕਰ ਦਈਏ। ਇਹ ਜਿਹੜੀ ਏਜੰਸੀ ਆ, ਇਹ ਆਲਰੇਡੀ ਇਹਨਾਂ ਨੇ ਪੁਰਾਣੇ ਹਸਪੀਟਲ 'ਚ ਵੀ ਕੰਮ ਕੀਤਾ। ਸੋ ਮੈਂ ਸਮਝਦਾ ਕਿ ਇਹ ਮਿਆਰੀ ਕੰਮ ਵੀ ਕਰਨਗੇ ਔਰ ਸਮੇਂ ਦੇ ਵਿੱਚ ਉਹਨੂੰ ਮੁਕੰਮਲ ਵੀ ਕਰਨਗੇ, ਤਾਂ ਕਿ ਇੱਕ ਵਧੀਆ ਚੀਜ਼ ਜਿਹੜੀ ਆ ਉਹ ਲੋਕਾਂ ਨੂੰ ਮਿਲ ਸਕੇ। ਇਸ ਸੈਂਟਰ ਦਾ ਮੇਨ ਮਕਸਦ ਇਹ ਆ ਕਿ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਨਵਜਾਤ ਬੱਚੇ 0 ਤੋਂ ਲੈ ਕੇ 6 ਹਫ਼ਤੇ ਤੱਕ, ਉਹਨਾਂ ਦੀ ਦੇਖਭਾਲ, ਉਹਨਾਂ ਦੀ ਮੈਨੇਜਮੈਂਟ, ਉਹਨਾਂ ਦੀ ਟਰੀਟਮੈਂਟ, ਔਰ ਉਸ ਤੋਂ ਬਾਅਦ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਜਾਂ ਗਵਰਨਮੈਂਟ ਏਡਡ ਸਰਕਾਰੀ ਸਕੂਲਸ ਨੇ, ਉਹਨਾਂ ਦੇ ਵਿੱਚ ਬੱਚਿਆਂ ਨੂੰ ਆਇਡੈਂਟੀਫਾਈ ਕਰਨਾ, ਉਹਦੇ ਲਈ ਬਕਾਇਦਾ ਆਂਗਣਵਾੜੀ ਵਰਕਰਸ, ਸੋਸ਼ਲ ਵਰਕਰਸ ਔਰ ਦੂਸਰੇ ਜਿਹੜਾ ਸਟਾਫ ਹੋਊਗਾ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦੀ ਟਰੀਟਮੈਂਟ ਤੇ ਉਹਨਾਂ ਦੀ ਮੈਨੇਜਮੈਂਟ ਕਰਨਾ, ਇਹ ਇਸ ਸੈਂਟਰ ਦਾ ਕੰਮ ਹੈ। ਔਰ ਇਹਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪਣੇ ਹਰਮਨ ਹਰ ਦਿਲ ਅਜ਼ੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਬਹੁਤ ਹੀ ਕਰਮਸ਼ੀਲ ਹੈਲਥ ਮਿਨਿਸਟਰ, ਜਿਹੜੇ ਆਪ ਇੱਕ ਮੈਡੀਕਲ ਪ੍ਰੋਫੈਸ਼ਨ ਦੇ ਵਿੱਚੋਂ ਨੇ, ਡਾਕਟਰ ਬਲਬੀਰ ਸਿੰਘ ਜੀ, ਔਰ ਉਸ ਤੋਂ ਸਾਰਿਆਂ ਤੋਂ ਉੱਪਰ ਧੰਨਵਾਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦੀ ਸੋਚ ਸਿਹਤ ਸੇਵਾਵਾਂ ਨੂੰ ਚੰਗੀ ਕਰਨ ਦੇ ਵਿੱਚ ਅੱਜ ਸਹਾਈ ਹੋ ਰਹੀ ਆ ਔਰ ਅੱਜ ਦੀ ਸਰਕਾਰ ਉਸ ਸੋਚ ਨੂੰ ਲੈ ਕੇ ਘਰ ਘਰ ਪਹੁੰਚ ਰਹੀ ਆ। ਉਹਦੇ ਲਈ ਮੈਂ ਆਪਣੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਨਾ, ਜਿਨ੍ਹਾਂ ਨੇ ਇਹ ਸੈਂਟਰ ਜਿਹੜਾ ਉਹ ਗੁਰਦਾਸਪੁਰ ਸਿਵਲ ਹਸਪੀਟਲ ਬੱਬਰੀ ਦੇ ਵਿੱਚ ਦਿੱਤਾ। ਮੇਨ ਮਕਸਦ ਇਹ ਆ ਵੀ ਜਿਹੜੇ ਛੋਟੇ ਬੱਚੇ ਨੇ, ਜਿਵੇਂ ਮੈਂ ਕਿਹਾ 6 ਸਾਲ ਤੋਂ ਲੈ ਕੇ 18 ਤੱਕ ਜਾਂ ਉਸ ਤੋਂ ਪਹਿਲਾਂ 6 ਹਫ਼ਤੇ, ਇਹਦੇ ਵਿੱਚ ਜਿਹੜੀ ਉਹਨਾਂ ਦੀਆਂ ਕੋਈ ਜਮਾਂਦਰੂ ਨੁਕਸ ਨੇ ਜਾਂ ਉਸ ਤੋਂ ਇਲਾਵਾ ਸਰੀਰਕ ਕਮੀਆਂ ਨੇ, ਬਚਪਨ ਦੀਆਂ ਬਿਮਾਰੀਆਂ ਨੇ ਜਾਂ ਬੱਚਿਆਂ ਦੇ ਵਿਕਾਸ ਵਿੱਚ ਕਿਤੇ ਨਾ ਕਿਤੇ ਕਮੀ ਆ ਜਾਂ ਅੰਗਹੀਨਤਾ ਵਾ, ਇਹਨਾਂ ਨੂੰ ਸਾਰਿਆਂ ਨੂੰ ਆਇਡੈਂਟੀਫਾਈ ਕਰਕੇ ਤਕਰੀਬਨ 31 ਤਰ੍ਹਾਂ ਦੇ ਇਹ ਰੋਗ ਨੇ ਜਿਨ੍ਹਾਂ ਦਾ ਇਲਾਜ ਹੋਏਗਾ। ਔਰ ਉਹਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਕਿ ਵਧੀਆ ਸਟਾਫ ਹੋਏਗਾ। ਇਹਦੇ ਵਿੱਚ ਬਕਾਇਦਾ ਮੈਡੀਕਲ ਆਫੀਸਰਸ ਹੋਣਗੇ, ਸਟਾਫ ਨਰਸਿਸ ਹੋਣਗੀਆਂ, ਫਿਜ਼ੀਓਥੈਰੇਪਿਸਟ ਹੋਊਗਾ, ਸਾਈਕੋਲੋਜਿਸਟ ਹੋਊਗਾ। ਸੋ ਇਹਨਾਂ ਸਾਰਿਆਂ ਦੇ ਨਾਲ ਇਹ ਜਿਹੜੀ ਟਰੀਟਮੈਂਟ ਆ ਔਰ ਮੈਨੇਜਮੈਂਟ ਆ, ਇਹ ਬੱਚਿਆਂ ਦੀ।